ਉਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਫਿਰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਨਾਰਕੋ ਕਾਟਲ ਜਿਹੜਾ ਉਹ ਬਸਟ ਕੀਤਾ ਗਿਆ ਕਰਾਸ ਬਾਰਡਰ ਦੋ ਵੱਡੇ ਸਮਕੱਰ ਫੜੇ ਗਏ ਤੇ ਟੋਟਲ ਰਿਕਵਰੀ ਜਿਹੜੀ ਹੈ 2 ਕਿਲੋ 815 ਗ੍ਰਾਮ ਆਈਸ ਮੈਟਾਫੈਟਾਮਾਈਨ ਜਿਹਨੂੰ ਕਹਿੰਦੇ ਆ ਉਹ ਬਰਾਮਦ ਹੋਈ ਹੈ ਦੋਨੇ ਜਿਹੜੀਆਂ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕੰਟਰਾਬੈਂਡ ਹੈ ਇਹ ਡਰੋਨ ਰਾਹੀਂ ਕਰਾਸ ਦਾ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਗਈ ਸੀ ਔਰ ਇਹ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜਿਹ ਚ ਗੁਰਸੇਵਕ ਸਿੰਘ ਘਰਿਆਲੇ ਦਾ ਹੈ ਤਹਿਸੀਲ ਪੱਟੀ ਤਰਨਤਾਰਨ ਦਾ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ ਅਰੈਸਟ ਹੋਇਆ ਹੈ ਗੇਟਕੀਮਾ ਅਘੇਰੀਏ ਚ ਬਲਜੀਤ ਸਿੰਘ ਗੁਰਨਾਨਕਪੁਰਾ ਅਮਰਸਰ ਗੁਰਨਾਨਕਪੁਰਾ ਅਮਰਸਰ ਦਾ ਇਹ ਲੇਬਰ ਦਾ ਕੰਮ ਕਰਦਾ ਹੈ ਮਕਬੂਲਪੁਰੇ ਤੋਂ ਅਰੈਸਟ ਹੋਇਆ ਇਹਦਾ ਜਿਹੜਾ ਬੈਕਗਰਾਉਂਡ ਇਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸ਼ਲਾਘਾ ਜੋ ਕੰਮ ਕੀਤਾ ਹੈ ਇਨਸਪੈਕਟਰ ਮਨਜੀਤ ਕੌਰ ਐਸਐਚਓ ਗੇਟਕੀਮਾ ਇਨਸਪੈਕਟਰ ਮੋਹਨਦੀਪ ਸਾਡੇ ਇਨਸਪੈਕਟਰ CIA ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ਜਸਪਾਲ ਸਿੰਘ ACP ਵਿਸ਼ਾਲਜੀਤ ਜੀ ਔਰ ਸਾਡੇ ਜਿਹੜੇ ACP ਇਨਵੈਸਟੀਗੇਸ਼ਨ ਹਰਮਿੰਦਰ ਔਰ DCP ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ DCP ਸਿਟੀ ਜਗਜੀਤ ਵਾਲੀਆ ਜੀ ਇਹਨਾਂ ਸਾਰਿਆਂ ਨੇ ਬਹੁਤ ਇਹਨੂੰ ਅੱਛੇ ਤਰ੍ਹਾਂ ਨਾਲ ਇਹਨੂੰ ਆਪਰੇਸ਼ਨ ਨੂੰ ਅੰਜਾਮ ਦੇ ਕੇ ਐਕਲਮਿਨੇਟ ਕੀਤਾ ਹੈ ਮੈਟਾਫੇਟਾਮਾਈਨ ਦੀ ਗੱਲ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ਲ ਹੋ ਜਾਂਦੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਹਿਰੋਇਨ ਜਿਹੜੀ ਉਹ 250 ਗ੍ਰਾਮ ਦੇ ਉੱਤੇ ਕਮਰਸ਼ਲ ਹੁੰਦੀ ਹੈ। ਤੋਂ ਇਹ ਆਲਮੋਸਟ ਜੇ ਆਪਾਂ ਦਾ ਧਿਆਨ ਦਈਏ ਤਾਂ 56 ਟਾਈਮਸ ਕਮਰਸ਼ਲ ਕੁਆਂਟੀਟੀ ਤੋਂ ਉੱਪਰ ਹੈਗੀ ਹੈ ਇਹ। 56.3 ਟੂ ਬੀ ਪ੍ਰੀਸਾਈਸ। ਉਨੇ ਵਾਰੀ ਮਤਲਬ 50 ਗ੍ਰਾਮ ਨੂੰ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ ਤੇ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮੈਟਾਫੇਟਾਮਾਈਨ ਜਿਹੜੀ ਹੈ ਇਹ ਡਰੱਗ ਹੀਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਨ ਦਾ ਜਿਹੜਾ ਸਮਗਰਜ਼ ਦਾ ਤੇ ਜਿਹੜੇ ਇਸ ਸ਼ਰਾਰਤੀ ਕ੍ਰਿਮੀਨਲ ਅੰਸਰ ਨੇ ਉਹਨਾਂ ਦਾ ਉਪਰਾਲਾ ਰਹਿੰਦਾ ਹੈ ਬਹੁਦੇ ਚ ਕੋਈ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ ਹੀਰੋਇਨ ਤਾਂ ਜਿਹੜੀ ਹੈ ਡੈਰੀਵੇਟਿਵ ਹੈ ਆਪੀਓਇਡ ਦੀ ਖੇਤਾਂ ਦੇ ਵਿੱਚ ਲਾਉਣੇ ਪੈਣਗੇ ਹੋਰ ਕਰਨਗੇ ਚੁੱਪ ਕਰਕੇ ਲੈਬ ਚ ਬਣਾ ਕੇ ਬੰਦੇ ਨੂੰ ਵਰਤਰੇ ਔਰ ਇਹਦਾ ਜਿਹੜਾ ਜੋ ਇਹਦੀਆਂ ਜੇ ਸਿੰਪਟਮਸ ਸਮਝ ਸਕਦੇ ਹੋ ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ ਵਾਇਲੈਂਟ ਹੁੰਦਾ ਬੰਦਾ ਤੇ ਵਕ ਵਕ ਮੁਲਕਾਂ ਦੇ ਵਿੱਚ ਇਹਦਾ ਹੀ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ ਬਾਰ ਔਰ ਇਹਦੇ ਚ ਜਿਹੜੀ ਆਪਾਂ ਪਹਿਲਾਂ ਵੀ ਪਿਛਲੇ ਸਾਲ ਵੀ 3 ਕਿਲੋ 52 ਗ੍ਰਾਮ ਆਇਸ ਫੜੀ ਸੀਗੀ ਉਦੋਂ ਵੀ ਹੁਣ ਐਤਕੀ ਵੀ ਉਨੀ ਹੀ ਤਕਰੀਬਨ ਹੋ ਗਈ ਹੈ ਮੇਨਲੀ ਜਿਹੜੇ ਮੈਟਰ ਪਰਡਨ ਸਾਡੇ ਸ਼ਹਿਰ ਨੇ ਉਹਨਾਂ ਚ ਜਿਹੜੀਆਂ ਰੇਪ ਪਾਰਟੀਆਂ ਸੋ ਕਾਲਡ ਹੈਗੀਆਂ ਉਹਨਾਂ ਚ ਯੂਜ਼ ਇਹ ਚ ਕਾਫੀ ਹੁੰਦੀ ਹੈ ਔਰ ਇਹਦੇ ਚ ਜਿਹੜਾ ਦੋਨੋਂ ਸਾਡੇ ਮੁਲਜ਼ਮ ਨੇ ਇਹਨਾਂ ਦੀ ਪੁੱਛਗਿੱਛ ਅਸੀਂ ਡਿਟੇਲ ਚ ਕਰ ਰਹੇ ਆ ਸੋ ਦੈਟ ਇਹਨਾਂ ਦੇ ਲਿੰਕੇਜਸ ਵੀ ਅੱਗੇ ਕਿੱਥੇ ਡਿਲੀਵਰੀ ਕਰਨੀ ਸੀਗੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ